ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲ ਕਰਾਂਗੇ। ਵਿਭਵ ਕੁਮਾਰ ਕੌਣ ਹੈ? ਕੀ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਐਡਵਾਈਜ਼ਰ ਲਾਇਆ ਗਿਆ ਹੈ? ਇਹਦੇ ਪਿੱਛੇ ਸੱਚਾਈ ਕੀ ਹੈ? ਜਿਹੜੀ ਵਿਰੋਧੀ ਪਾਰਟੀਆਂ ਨੇ ਸਵਾਲ ਕਿਉਂ ਖੜੇ ਕਰ ਰਹੀਆਂ ਨੇ? ਇਸ ਮੁੱਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਪੰਚਾਇਤਾਂ ਦੇ ਜਿਹੜੇ ਪੰਚਾਇਤਾਂ ਦੀ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਲੈ ਕੇ ਸਰਗਰਮੀ ਪੂਰੇ ਪੰਜਾਬ ਦੇ ਵਿੱਚ ਜ਼ੋਰਾਂ ਤੇ ਵੇ, ਪਰ ਜਿਹੜੀ ਗੋਲੀ ਚੱਲਣ ਦੀਆਂ ਘਟਨਾਵਾਂ ਆ ਰਹੀਆਂ ਨੇ, ਉਹਨਾਂ ਦੇ ਉਹਨਾਂ ਨੇ ਜਿਹੜੀ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਹੈ, ਉਹਦੀ ਚਿੰਤਾ ਜ਼ਰੂਰ ਵਧਾ ਕੇ ਰੱਖੀ ਹੋਈ ਹੈ। ਇਸ ਦੋਨੇ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇਹ ਵਿਭਵ ਕੁਮਾਰ ਦੀ ਚਰਚਾ ਇੱਕਦਮ ਕਿਵੇਂ ਬਾਹਰ ਆ ਗਈ ਕਿ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਐਡਵਾਈਜ਼ਰ ਲਾਇਆ ਗਿਆ ਹੈਗਾ?
ਦੇਖੋ ਮਨਦੀਪ, ਸਭ ਤੋਂ ਵੱਡੀ ਗੱਲ ਇਹ ਆ ਕਿ ਕੱਲ ਦੀ ਕਾਫੀ ਚਰਚਾ ਕਿ ਜਿਹੜੇ ਅਰਵਿੰਦ ਕੇਜਰੀਵਾਲ ਦੇ ਐਡਵਾਈਜ਼ਰ ਦਿੱਲੀ ਵਿੱਚ ਰਹਿ ਚੁੱਕੇ ਨੇ, ਪੀਏ ਰਹਿ ਚੁੱਕੇ, ਪ੍ਰਾਈਵੇਟ ਉਹਨਾਂ ਦੇ ਸੈਕਟਰੀ ਰਹਿ ਚੁੱਕੇ ਨੇ ਵਿਭਵ ਕੁਮਾਰ, ਕਿਉਂਕਿ ਉੱਥੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਵਿਹਲੇ ਹੋ ਗਏ ਨੇ ਤੇ ਵਿਭਵ ਕੁਮਾਰ ਵੀ ਵਿਹਲੇ ਹੋ ਗਏ ਨੇ, ਕਿਉਂਕਿ ਉੱਥੇ ਬਣ ਚੁੱਕੀ ਆ ਮੁੱਖ ਮੰਤਰੀ ਆਤਸ਼ੀ। ਹੁਣ ਆਤਸ਼ੀ ਦੇ ਨਾਲ ਵੀ ਵਿਭਵ ਕੁਮਾਰ ਨੂੰ ਪ੍ਰਾਈਵੇਟ ਸੈਕਟਰੀ ਲਾਇਆ ਜਾ ਸਕਦਾ ਸੀ, ਲੇਕਿਨ ਉਹਨੂੰ ਪੰਜਾਬ ਦੇ ਵਿੱਚ ਲਾਇਆ ਗਿਆ। ਸਰਕਾਰ ਨੇ ਹੱਲੇ ਆਰਡਰ ਕੀਤੇ ਹੋਣਗੇ ਜਾਂ ਨਹੀਂ ਕੀਤੇ ਹੋਣਗੇ, ਜੇ ਆਰਡਰ ਕੀਤੇ ਤੇ ਬਾਹਰ ਆਉਣੇ ਚਾਹੀਦੇ ਨੇ। ਜੇ ਪੋਲੀਟੀਕਲ ਪਾਰਟੀਆਂ, ਵਿਰੋਧੀ ਧਿਰਾਂ ਇਲਜ਼ਾਮ ਲਗਾ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਸਲਾਹਕਾਰ ਲਾਏ ਗਏ ਨੇ, ਇਸ ਮਸਲੇ ਦੇ ਵਿੱਚ aam aadmi party ਦੇ ਬੁਲਾਰਿਆਂ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਮੁੱਖ ਮੰਤਰੀ ਦੇ ਦਫ਼ਤਰ ਨੂੰ ਇਹ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ ਕਿ ਵਾਕਈ ਵਿਭਵ ਕੁਮਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਚੀਫ ਐਡਵਾਈਜ਼ਰ ਲਗਾਇਆ ਗਿਆ ਜਾਂ ਨਹੀਂ ਲਗਾਇਆ ਗਿਆ, ਜਾਂ ਫਿਰ ਜਿਹੜੇ ਵਿਰੋਧੀ ਇਲਜ਼ਾਮ ਲਗਾ ਰਹੇ ਨੇ ਉਹਨਾਂ ਦੇ ਇਲਜ਼ਾਮਾਂ ਪਿੱਛੇ ਸੱਚਾਈ ਕੀ ਹੈ। ਅਗਰ ਵਿਭਵ ਕੁਮਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਲਾਹਕਾਰ ਲੱਗਦੇ ਨੇ ਤੇ ਫਿਰ ਡਾਇਰੈਕਟ ਰੂਪ 'ਚ ਇਹ ਮੰਨਿਆ ਜਾ ਸਕਦਾ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, ਤਮਾਮ ਸਾਰੀਆਂ ਆਪੋਜੀਸ਼ਨ ਪਾਰਟੀਆਂ ਕਹਿਣਗੀਆਂ ਕਿ ਹੁਣ ਸਿੱਧੇ ਤੌਰ ਤੇ ਦਿੱਲੀ ਵਾਲੇ ਸਰਕਾਰ ਚਲਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਹਲਚਲ ਵਧੀ ਆ, ਕਾਫੀ ਰੌਲਾ ਪਿਆ ਸੀ ਕਿ ਵੱਡੇ ਪੱਧਰ ਤੇ ਜਿਹੜੀਆਂ ਨੇ ਫੇਰ ਬਦਲ ਹੋਣਗੇ। ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਮੀਡੀਆ ਡਾਇਰੈਕਟਰ ਨਵਨੀਤ ਵਧਵਾ, ਉਹਦੀ ਛੁੱਟੀ ਕੀਤੀ ਗਈ ਆ। ਇੱਕ ਹੋਰ ਮੀਡੀਆ ਡਾਇਰੈਕਟਰ ਦੀ ਛੁੱਟੀ ਕਰ ਦਿੱਤੀ ਗਈ ਆ, ਉਹ ਵੀ ਇੱਕ ਦਿਨ ਦੇ ਵਿੱਚ ਸਥਿਤੀ ਸਪਸ਼ਟ ਹੋ ਜਾਊਗੀ। ਹੁਣ ਇਹ ਚਰਚਾ ਵਾ ਕਿ ਜਿਹੜੇ ਦਿੱਲੀ ਤੋਂ aam aadmi party ਦੇ ਨੇਤਾ ਨੇ, ਲੀਡਰ ਨੇ, ਉਹਨਾਂ ਦੇ ਪੰਜਾਬ ਦੇ ਵਿੱਚ ਕੰਮ ਵੰਡ ਦਿੱਤੇ ਗਏ ਨੇ। ਚਰਚਾ ਇਹ ਕਿ ਜਿਹੜੇ ਪ੍ਰਸ਼ਾਸਨਿਕ ਕੰਮ ਨੇ ਉਹ ਰਾਘਵ ਚੱਢਾ ਸਾਹਿਬ ਦੇਖਣ ਦੀਆਂ ਗੱਲਾਂ ਹੋ ਰਹੀਆਂ ਨੇ। ਜਿਹੜੇ ਪੋਲੀਟੀਕਲ ਮਸਲੇ ਨੇ, ਕਿਸੇ ਐਮਐਲਏ ਦੀ ਪ੍ਰੋਬਲਮ ਆ ਜਾਂ ਕਿਸੇ ਮੰਤਰੀ ਦੀ ਪ੍ਰੋਬਲਮ ਆ, ਉਹ ਸੰਦੀਪ ਪਾਠਕ ਹੋਣੀ ਦੇਖਣਗੇ। ਮੀਡੀਆ ਦੇ ਨਾਲ ਰਿਲੇਟਡ ਜਿਹੜੇ ਮਸਲੇ ਨੇ ਉਹ ਵਿਜੇ ਨਾਇਰ ਤੇ ਇੱਕ ਮਿਸਟਰ ਆਦਲ ਨੇ, ਉਹ ਦੇਖਣਗੇ। ਇਹਨਾਂ ਤਿੰਨਾਂ ਦੇ ਉੱਪਰ Raghav Chadha, Sandeep Pathak, Vijay Nair ਔਰ ਮਿਸਟਰ ਆਦਲ ਦੇ ਉੱਪਰ ਉਹ ਕੌਣ ਨੇ? ਉਹ ਮਿਸਟਰ ਵਿਭਵ ਕੁਮਾਰ ਨੇ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਰਿਪੋਰਟ ਕਿਹਨੂੰ ਦੇਣਗੇ? ਅਰਵਿੰਦ ਕੇਜਰੀਵਾਲ ਨੂੰ। ਇਹ ਚਰਚੇ ਨੇ, ਇਹ ਵਿਰੋਧੀ ਇਲਜ਼ਾਮ ਲਗਾ ਰਹੇ ਨੇ ਜਾਂ ਕੱਲ੍ਹ ਦੀ ਜਿਹੜੀ ਕਨਸੋਵਾਂ ਚੱਲ ਰਹੀਆਂ, ਇਹ ਪੰਜਾਬ ਦੀ ਸਰਕਾਰ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਵਿਰੋਧੀ ਜਿਹੜੇ ਇਲਜ਼ਾਮ ਇਹੋ ਜਿਹੇ ਲਾ ਰਹੇ ਨੇ, ਉਹਨਾਂ ਇਲਜ਼ਾਮਾਂ ਪਿੱਛੇ ਸੱਚਾਈ ਕੀ ਹੈ। ਹੁਣ ਵਿਭਵ ਕੁਮਾਰ ਕੌਣ ਨੇ? ਵਿਭਵ ਕੁਮਾਰ ਇੱਕ ਵੀਡੀਓ ਜਰਨਲਿਸਟ ਦਿੱਲੀ, ਅਰਵਿੰਦ ਕੇਜਰੀਵਾਲ ਦੇ ਦੋਸਤ ਬਣ ਗਏ, ਸਟੈਪ ਬਾਈ ਸਟੈਪ ਉਹਨਾਂ ਦੇ ਪ੍ਰਾਈਵੇਟ ਸੈਕਟਰੀ ਬਣ ਗਏ। ਉਹਨਾਂ ਦੇ ਪਿੱਛੇ ਜੇ ਇਲਜ਼ਾਮ ਲੱਗੇ ਸੀ ਕਿ aam aadmi party ਦੇ ਹੀ ਜਿਹੜੀ ਰਾਜ ਸਭਾ ਮੈਂਬਰ ਨੇ ਸਵਾਤੀ ਮਾਲੀਵਾਲ, ਉਹਨਾਂ ਨੂੰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਉਹਨਾਂ ਦਾ ਬਦਸਲੂਕੀ ਜਾਂ ਵਧੀਕੀ ਕੀਤੀ ਗਈ ਹੈ, ਜੇਲ੍ਹ ਦੇ ਵਿੱਚ ਵੀ ਰਹਿ ਕੇ ਆਏ ਨੇ, ਜ਼ਮਾਨਤ ਤੇ ਰਿਹਾਅ ਹੋਏ ਨੇ। ਉਹ ਚੀਫ ਐਡਵਾਈਜ਼ਰ ਦੀਆਂ ਗੱਲਾਂ ਹੋ ਰਹੀਆਂ ਨੇ, ਇਹ ਵਿਰੋਧੀ ਇਲਜ਼ਾਮ ਲਗਾ ਰਹੇ ਨੇ। ਵਿਜੇ ਨਾਇਰ ਜਿਹੜੇ ਨੇ ਦਿੱਲੀ ਐਕਸਾਈਜ਼ ਪਾਲਿਸੀ ਦੇ ਵਿੱਚ ਉਹ ਵੀ ਜ਼ਮਾਨਤ ਤੇ ਆਏ ਨੇ, ਉਹਨਾਂ ਵੀ ਜੇਲ੍ਹ ਕੱਟੀ ਆ। ਉਹਨਾਂ ਨੂੰ ਇਨਡਾਇਰੈਕਟ ਵੇ ਦੇ ਨਾਲ ਪੰਜਾਬ ਦਾ ਜਿਹੜਾ ਮੀਡੀਆ ਦੀ ਸਾਰੀ ਜ਼ਿੰਮੇਵਾਰੀ ਆ ਉਹ ਉਹਨਾਂ ਨੂੰ ਦਿੱਤੀ ਗਈ ਆ। ਇਹ ਜਿਹੜੀਆਂ ਹਲਚਲ ਵਧੀਆਂ ਆਈਆਂ, ਉਹਦੇ ਨਾਲ aam aadmi party ਦਾ ਪੰਜਾਬ ਦੇ ਵਿੱਚ ਗ੍ਰਾਫ ਘਟੇਗਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਘਰਾਂ ਦੇ ਪੁੱਤਾਂ ਨੂੰ ਐਮ ਐਲ ਏ ਤੇ ਮੰਤਰੀ ਬਣਾਇਆ ਹੈਗਾ, ਤੇ ਜੇ ਪੰਜਾਬ ਦੇ ਧੀਆਂ ਪੁੱਤਾਂ ਦੇ ਉੱਪਰ ਦਿੱਲੀ ਤੋਂ ਆ ਕੇ ਲੋਕ ਰਾਜ ਕਰਨਗੇ ਤੇ ਉਹਦੇ ਨਾਲ ਪੰਜਾਬ ਦੇ ਲੋਕ ਪਰੇਸ਼ਾਨ ਹੋਣਗੇ, ਪੰਜਾਬ ਦੇ ਲੋਕ aam aadmi party ਨੂੰ ਮਾਫ ਨਹੀਂ ਕਰਨਗੇ ਕਿ ਸਾਡੀ ਦਿੱਲੀ ਵਾਲਿਆਂ ਦੇ ਤੱਕ ਥੋੜ੍ਹਾ ਪਹੁੰਚ, ਅਸੀਂ ਦਿੱਲੀ ਵਾਲਿਆਂ ਕਰਕੇ ਤੁਹਾਨੂੰ ਥੋੜ੍ਹਾ ਜਿਤਾਇਆ ਸੀ, ਅਸੀਂ ਤੇ ਤੁਹਾਨੂੰ ਆਪਣੇ ਸਮਝਿਆ ਸੀ ਤੇ ਤੁਸੀਂ ਆਪਣੇ ਹੋ ਕੇ ਬੇਗਾਨਿਆਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਹੋ। ਇਹ ਜਿਹੜੇ ਨਿਯੁਕਤੀਆਂ ਹੋ ਰਹੀਆਂ ਨੇ, ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ, ਇਹਨਾਂ ਨੂੰ ਲੈ ਕੇ aam aadmi party ਨੂੰ ਸਪਸ਼ਟਤਾ ਦੱਸਣੀ ਚਾਹੀਦੀ ਪੰਜਾਬ ਦੀ ਜਨਤਾ ਨੂੰ ਕਿ ਆਖਿਰ ਸੱਚਾਈ ਕੀ ਆ। ਹੁਣ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਿਹਾ, ਜਿਹੜੇ ਸੰਦੀਪ ਜਾਖੜ ਨੇ ਉਹਨਾਂ ਨੇ ਵੀ ਇੱਕ ਟਵੀਟ ਕੀਤਾ ਹੈਗਾ, ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਇਹ ਟਿੱਪਣੀ ਕੀਤੀ ਆ। ਔਰ ਸਭ ਤੋਂ ਪਹਿਲਾਂ ਮਾਨਕ ਗੋਇਲ ਜਿਹੜੇ ਆਰ ਟੀ ਆਈ ਕਾਰਕੁਨ ਨੇ, ਉਹਨਾਂ ਨੇ ਬਹੁਤ ਲੰਮਾ ਚੌੜਾ ਜਿਹੜਾ ਟਵੀਟ ਆ ਉਹਨਾਂ ਨੇ ਲਿਖਿਆ ਗਿਆ। ਉਸ ਟਵੀਟ ਤੋਂ ਬਾਅਦ ਜਿਹੜੀ ਪੋਲੀਟੀਕਲ ਜਿਹੜੀ ਚਰਚਾ ਉਹ ਕਾਫੀ ਸ਼ੁਰੂ ਹੋ ਚੁੱਕੀ ਹੈ ਕਿ ਆਖਿਰ ਇਸ ਮਸਲੇ ਦੇ ਵਿੱਚ ਸੱਚਾਈ ਕੀ ਹੈ। ਹੁਣ ਇਸ ਸੱਚਾਈ ਤੇ aam aadmi party ਦੇ ਬਹੁਤ ਸਾਰੇ ਮੁੱਖ ਬੁਲਾਰੇ ਨੇ, ਚਾਹੇ ਉਹਦੇ 'ਚ ਮਲਵਿੰਦਰ ਸਿੰਘ ਕੰਗ, ਚਾਹੇ ਉਹਦੇ ਮੀਤ ਹੇਰ, ਚਾਹੇ ਉਹਦੇ 'ਚ ਬਹੁਤ ਸਾਰੇ ਐਮ ਐਮ ਪੀ ਇਹਨਾਂ ਦੇ ਜਾਂ ਐਮ ਐਲ ਏ ਨੇ, ਉਹਨਾਂ ਨੇ ਇਹ ਸਾਰਿਆਂ ਨੇ ਇਹ ਸਥਿਤੀ ਦੱਸਣੀ ਚਾਹੀਦੀ ਹੈਗੀ ਆ, ਜਾਂ ਫਿਰ ਸੀ ਐਮ ਓ ਦਫ਼ਤਰ ਨੂੰ, ਮੁੱਖ ਮੰਤਰੀ ਦੇ ਦਫ਼ਤਰ ਨੂੰ ਇਹ ਡਿਕਲੇਅਰ ਕਰਨਾ ਚਾਹੀਦਾ ਕਿ ਕੀ ਵਾਕਈ ਵਿਭਵ ਕੁਮਾਰ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨੂੰ ਅਟੈਚ ਕੀਤਾ ਗਿਆ। ਕਿਉਂਕਿ ਪਹਿਲਾਂ ਵੀ ਇਹ ਚਰਚਾ ਹੈ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਦਿੱਲੀ ਤੋਂ ਆ ਕੇ ਕਈ ਦੀਆਂ ਨਿਯੁਕਤੀਆਂ ਹੋਈਆਂ ਸੀ, ਜਿਵੇਂ ਰੇਰਾ ਪੰਜਾਬ ਦੀ ਜਿਹੜੀ ਰੀਅਲ ਐਸਟੇਟ ਰੈਗੂਲੇਟਰੀ ਅਥਾਰਟੀ, ਉਹਦੇ ਚੇਅਰਮੈਨ ਮੈਂਬਰ ਉਹ ਵੀ ਦਿੱਲੀੋਂ ਆਏ ਸੀ।
ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਚੇਅਰਪਰਸਨ ਲਾਈ ਸੀ ਡਾਕਟਰ ਸਤਵੰਤ ਬੇਦੀ, ਉਹ ਵੀ ਦਿੱਲੀ ਤੋਂ ਆਈ ਸੀ ਔਰ ਦਿੱਲੀ ਵਾਲਿਆਂ ਦਾ ਕੰਟਰੋਲ ਆ। ਹੁਣ ਉਹ ਜਿਹੜੀ ਆ ਇਹ ਅੱਗੇ ਇਲਜ਼ਾਮ ਸੀ, ਹੁਣ ਜਿਹੜੀਆਂ ਨਿਯੁਕਤੀਆਂ ਹੋ ਰਹੀਆਂ ਉਹਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਗਈ ਹੈ। ਪੰਜਾਬ ਦੇ ਲੋਕ ਇਹ ਮਹਿਸੂਸ ਕਰਨਗੇ ਕਿ ਅਸੀਂ ਤੇ aam aadmi party ਜਿਹੜੇ ਸਾਡੇ ਧੀਆਂ ਪੁੱਤ ਸੀ ਉਹਨਾਂ ਨੂੰ ਜਿਤਾ ਕੇ ਅਸੀਂ ਵਿਧਾਨ ਸਭਾ ਜਾਂ ਚੰਡੀਗੜ੍ਹ ਭੇਜਿਆ ਸੀ ਤੇ ਉਹਨਾਂ ਨੇ ਆਪਣੇ ਉੱਪਰ ਬਿਠਾ ਲਿਆ। ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ, ਦਿੱਲੀ ਵਾਲਿਆਂ ਦਾ ਕੰਟਰੋਲ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਸੀ ਤੇ ਬੀਜੇਪੀ ਵਾਲਿਆਂ ਦਾ ਦਿੱਲੀ ਤੋਂ ਕੰਟਰੋਲ ਨਹੀਂ ਸੀ। ਹੁਣ ਡਾਇਰੈਕਟ ਵੇ ਦੇ ਨਾਲ ਦਿੱਲੀੋਂ ਜਿਹੜੇ ਅਫਸਰ ਜਾਂ ਤੈਨਾਤ ਕੀਤੇ ਜਾ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਨਿਯੁਕਤੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਜਿਸ ਵਿਭਵ ਕੁਮਾਰ ਹੋਣਾਂ ਤੇ ਸੀਰੀਅਸ ਇਲਜ਼ਾਮ ਲੱਗੇ ਨੇ, ਉਹਨਾਂ ਨੇ ਇੱਕ ਔਰਤ ਪਾਰਟੀ ਦੀ ਵਰਕਰ ਰਾਜ ਸਭਾ ਮੈਂਬਰ ਦੇ ਨਾਲ ਅਜਿਹੀ ਵਧੀਕੀ ਕੀਤੀ ਹੋਵੇ ਤੇ ਉਹ ਵਾਕਈ ਇੱਕ ਬੜਾ ਸੀਰੀਅਸ ਮਸਲਾ ਸੀ। ਉਹਨਾਂ ਨੂੰ ਜੇਲ੍ਹ ਹੋਈ ਹੈ, ਜ਼ਮਾਨਤ ਤੇ ਆਏ ਨੇ। ਹੁਣ ਵਿਰੋਧੀ ਧਿਰ ਦੇ ਨੇਤਾ ਕੀ ਕਹਿੰਦੇ ਨੇ, ਪ੍ਰਤਾਪ ਸਿੰਘ ਬਾਜਵਾ ਸਾਹਿਬ, ਜਿਹੜਾ ਉਹਨਾਂ ਦੀ ਸਟੇਟਮੈਂਟ ਹੈ ਉਹ ਆਪਾਂ ਪੜ੍ਹ ਦਿੰਦੇ ਹਾਂ। ਪੰਜਾਬ ਉੱਤੇ aam aadmi party ਦਾ ਪਿਛਲੇ ਦਰਵਾਜ਼ੇ ਰਾਹੀਂ ਕੰਟਰੋਲ ਖਤਮ ਹੋਣਾ ਚਾਹੀਦਾ, ਬਾਜਵਾ। ਉਹ ਕਹਿੰਦੇ ਹੈਗੇ ਨੇ ਕਿ ਪੰਜਾਬ ਦੇ ਪ੍ਰਸ਼ਾਸਨ ਦਿੱਲੀ ਦੇ ਲੋਕਾਂ ਦੇ ਵੱਧ ਰਹੇ ਦਬਦਬੇ ਦੀ ਨਿੰਦਾ ਕੀਤੀ ਉਹਨਾਂ ਨੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਰਿਪੋਰਟਾਂ ਤੇ ਡੂੰਘੀ ਚਿੰਤਾ ਜ਼ਾਹਰ ਕੀਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਕਠਪੁਤਲੀ ਬਣਾਇਆ ਜਾ ਰਿਹਾ, ਜਿਸ ਵਿੱਚ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਦਿੱਲੀ ਸਥਿਤ ਟੀਮ ਪੰਜਾਬ ਦੇ ਮੁੱਖ ਫੈਸਲਿਆਂ ਨੂੰ ਕੰਟਰੋਲ ਕਰ ਰਹੀ ਹੈ। ਬਾਜਵਾ ਨੇ ਇਸ ਦਖਲਅੰਦਾਜ਼ੀ ਨੂੰ ਪੰਜਾਬ ਦੀ ਖੁਦ ਮੁਖਤਿਆਰੀ ਤੇ ਹਮਲਾ ਤੇ ਸੱਚੀ ਲੀਡਰਸ਼ਿਪ ਲਈ ਲੋਕਾਂ ਦੇ ਫਤਵੇ ਨਾਲ ਧੋਖਾ ਕਰਾਰ ਦਿੱਤਾ। ਹਾਲੀਆ ਹੀ ਰਿਪੋਰਟਾਂ ਰਿਪੋਰਟਾਂ ਦੱਸਦੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਰਿਹਾਇਸ਼ ਦੇ ਕਈ ਕਮਰੇ ਅਰਵਿੰਦ ਕੇਜਰੀਵਾਲ ਨਿੱਜੀ ਸਹਾਇਕ ਵਿਭਵ ਕੁਮਾਰ ਦੇ ਰਹਿਣ ਲਈ ਖਾਲੀ ਕਰ ਦਿੱਤੇ ਗਏ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਸਲਾਹਕਾਰ ਵਜੋਂ ਨਿਯੁਕਤ ਕੀਤਾ ਗਿਆ। ਇੱਕ ਹੈਰਾਨੀਜਨਕ ਘਟਨਾਕ੍ਰਮ ਵਿੱਚ ਮਾਨ ਦੇ ਬਹੁਤ ਸਾਰੇ ਨਜ਼ਦੀਕੀ ਸਹਿਯੋਗੀਆਂ, ਜਿਨ੍ਹਾਂ ਵਿੱਚ ਉਸ ਦੇ ਓ ਐਸ ਡੀ ਅਤੇ ਸਲਾਹਕਾਰ ਸ਼ਾਮਲ ਆ, ਉਹਨਾਂ ਨੂੰ ਕਥਿਤ ਤੌਰ ਤੇ ਹਟਾ ਦਿੱਤਾ ਗਿਆ। ਹਾਲਾਂਕਿ ਅਜੇ ਤੱਕ ਕੋਈ ਅਧਿਕਾਰਤ ਜਿਹੜਾ ਐਲਾਨ ਨਹੀਂ ਕੀਤਾ ਗਿਆ। ਬਾਜਵਾ ਨੇ ਇਹ ਵੀ ਘਟਨਾਕ੍ਰਮ ਇਸ ਘਟਨਾਕ੍ਰਮ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੀ ਜੋ ਵੀ ਥੋੜ੍ਹੀ ਜਿਹੀ ਖੁਦ ਮੁਖਤਿਆਰੀ ਸੀ ਉਹ ਹੁਣ ਖਤਮ ਹੋ ਗਈ ਹੈ। ਔਰ ਇਹ ਵੀ ਉਹਨੇ ਕਿਹਾ ਕਿ ਭਗਵੰਤ ਮਾਨ ਸੱਤਾਹੀਨ ਰਹਿ ਗਏ, ਜੇਕਰ ਉਹ ਸੱਚਮੁੱਚ ਪੰਜਾਬ ਦੀ ਪਰਵਾਹ ਕਰਦੇ ਤਾਂ ਉਸ ਨੂੰ ਇਸ ਕਬਜ਼ੇ ਦਾ ਵਿਰੋਧ ਕਰਨਾ ਚਾਹੀਦਾ। ਉਹਨਾਂ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਪ੍ਰੈਸ ਨੋਟ ਦੇ ਵਿੱਚ ਲਿਖਿਆ ਕਿ ਬਦਕਿਸਮਤੀ ਨਾਲ ਉਸ ਦੀ ਚੁੱਪ ਦਰਸਾਉਂਦੀ ਹੈ ਕਿ ਉਹ ਪੰਜਾਬ ਦੇ ਹਿੱਤਾਂ ਨਾਲੋਂ ਆਪਣੀ ਸਥਿਤੀ ਨੂੰ ਪਹਿਲ ਦਿੰਦਾ। ਇਹ ਇਹ ਹੇਰਾਫੇਰੀ ਦੀਆਂ ਚਾਲਾਂ ਨੂੰ ਰੋਕਿਆ ਜਾਣਾ ਚਾਹੀਦਾ। ਪ੍ਰਤਾਪ ਸਿੰਘ ਬਾਜਵਾ ਆਪਣੇ ਪ੍ਰੈਸ ਬਿਆਨ 'ਚ ਅੰਤ 'ਚ ਇਹ ਵੀ ਲਿਖਦੇ ਨੇ ਕਿ ਪੰਜਾਬ ਦੇ ਲੋਕ ਉਹਨਾਂ ਲਈ ਕੰਮ ਕਰਨ ਵਾਲੀ ਸਰਕਾਰ ਦੇ ਹੱਕਦਾਰ ਹੈ, ਨਾ ਕਿ ਦਿੱਲੀ ਦੀ ਸਰਕਾਰ। ਉਹਨਾਂ ਨੇ ਸਮੂਹ ਪੰਜਾਬੀਆਂ ਨੂੰ ਇਸ ਪਿੱਠ ਭੂਮੀ ਦੇ ਕੰਟਰੋਲ ਵਿਰੁੱਧ ਇਕਜੁੱਟ ਹੋਣ ਦਾ ਸੱਦਾ ਦਿੱਤਾ ਤੇ ਯਕੀਨੀ ਬਣਾਉਣ ਲਈ ਕਿਹਾ ਕਿ ਸੂਬੇ ਦੇ ਭਵਿੱਖ ਆਪਣੇ ਲੋਕਾਂ ਦੇ ਹੱਥਾਂ ਵਿੱਚ ਰਹੇ ਤੇ ਉਹਨਾਂ ਸਿੱਟਾ ਕੱਢਿਆ ਕਿ ਅਸੀਂ ਪੰਜਾਬ ਦੀ ਸ਼ਾਨ ਅਤੇ ਪ੍ਰਭੂਸੱਤਾ ਬਹਾਲ ਕਰਨ ਲਈ ਲੜਦੇ ਰਹਾਂਗੇ। ਇਹ ਹੁਣ ਵਿਰੋਧੀ ਧਿਰ ਜਿਹੜੇ ਇਲਜ਼ਾਮ ਚੁੱਕ ਰਹੇ ਨੇ ਇਸ ਮਸਲੇ ਦੇ ਵਿੱਚ, ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਆਪਣਾ ਪੱਖ ਰੱਖਣਾ ਚਾਹੀਦਾ ਕਿ ਜਿਹੜੇ ਵਿਰੋਧੀ ਇਲਜ਼ਾਮ ਕਰ ਰਹੇ ਨੇ ਕੀ ਉਹ ਸਹੀ ਜਾਂ ਝੂਠੇ ਨੇ। ਇਸ ਮਸਲੇ 'ਚ ਵਿਰੋਧੀਆਂ ਦਾ ਜਿਹੜਾ ਜਵਾਬ ਉਹ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ।
ਜਿਵੇਂ ਜਿਵੇਂ ਪੰਜਾਬ ਸਰਕਾਰ ਜਾਂ aam aadmi party ਜਿਹੜੀ ਪੰਜਾਬ ਹੈ, ਇਹਨਾਂ ਵੱਲੋਂ ਬਿਆਨ ਦੇ ਵਿੱਚ ਦੇਰੀ ਹੁੰਦੀ ਜਾਏਗੀ, ਫਿਰ ਮੰਨਿਆ ਕੀ ਜਾ ਸਕਦਾ ਹੈਗਾ, ਮਜਬੂਰੀ ਕੀ ਹੋਏਗੀ ਇਹਨਾਂ ਦੀ?
ਦੇਖੋ, ਕਈ ਮਸਲਿਆਂ ਤੇ ਉਹ ਸਰਕਾਰ ਜਵਾਬ ਨਹੀਂ ਦੇਗੀ ਕਿਉਂਕਿ ਉਹਨਾਂ ਕੋਲ ਫਤਵਾ ਵਾ। ਫਤਵੇ ਦਾ ਉਹ ਕਿਵੇਂ ਫਾਇਦਾ ਲੈਂਦੇ ਹੈਗੇ ਨੇ, ਜਾਇਜ਼ ਚੁੱਕਦੇ ਜਾਂ ਨਜਾਇਜ਼ ਚੁੱਕਦੇ, ਜਦ ਪੰਜਾਬ ਦੀ ਜਨਤਾ ਨੇ aam aadmi party ਨੂੰ ਦੇ ਦਿੱਤਾ। ਪਰ ਜਿਹੜੇ ਦਿੱਲੀਓਂ ਲਿਆ ਕੇ ਅਫਸਰ ਬਿਠਾਉਣੇ ਨੇ ਉਹ ਉਹ ਜਿਹੜੀ ਨਾ ਉਸ ਉਸ ਨੂੰ ਲੈ ਕੇ ਪੰਜਾਬ ਸਰਕਾਰ ਜਵਾਬ ਦੇਵੇ ਨਾ ਦੇਵੇ, ਲੇਕਿਨ ਲੋਕੀ ਜਿਹੜੇ ਮਹਿਸੂਸ ਕਰਨ ਲੱਗ ਪੈਣਗੇ ਕਿ ਅਸੀਂ ਆਮ ਪਾਰਟੀ ਨੂੰ ਫਤਵਾ ਦਿੱਤਾ ਸੀ, ਨਾ ਕਿ ਦਿੱਲੀ ਵਾਲੇ। ਹੁਣ ਜਦ ਇਹ ਚਰਚਾ ਚੱਲ ਰਹੀ aam aadmi party ਦੇ ਗਲਿਆਰਿਆਂ 'ਚ ਜਾਂ ਅਫਸਰਸ਼ਾਹੀ ਦੇ ਵਿੱਚ ਜਾਂ ਵਿਰੋਧੀਆਂ ਦੇ ਵਿੱਚ ਕਿ ਕੰਮ ਵੰਡ ਦਿੱਤੇ ਗਏ ਨੇ, ਕਿ ਕਿਉਂਕਿ ਅਰਵਿੰਦ ਕੇਜਰੀਵਾਲ ਅੱਗੇ ਪਿਛਲੇ ਛੇ ਸੱਤ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਸੀ, ਸੁਪਰੀਮ ਕੋਰਟ ਦੀਆਂ ਸ਼ਰਤਾਂ ਮੁਤਾਬਕ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਛੱਡਣਾ ਪਿਆ ਹੈਗਾ। ਇਸ ਕਰਕੇ ਹੁਣ ਦਿੱਲੀ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ ਆ, ਧਿਆਨ ਦਿੱਲੀ ਦੇ ਵਿੱਚ ਵੀ ਆ, ਪੰਜਾਬ ਦੇ ਵਿੱਚ ਹੀ ਆ। ਤੇ ਪੰਜਾਬ ਦੇ ਵਿੱਚ ਪਿੱਛੇ ਜੇ ਖਬਰਾਂ ਕਾਫੀ ਸਰਗਰਮ ਰਹੀਆਂ ਨੇ ਵੀ ਇੱਥੇ ਬਹੁਤ ਸਾਰੇ ਧੜੇ ਬਣ ਗਏ ਹੈਗੇ ਨੇ, ਵੱਡੇ ਪੱਧਰ ਤੇ ਬਦਲਾਅ ਹੋਣੇ ਚਾਹੀਦੇ ਹੈਗੇ ਨੇ। ਤੁਸੀਂ ਦੇਖੋ ਨਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਿੰਨ ਦਿਨ ਬਿਮਾਰ ਰਹੇ ਹੈਗੇ ਨੇ ਨਾ, ਕਿਸੇ ਵੀ aam aadmi party ਦੇ ਵਰਕਰ ਨੇ, ਐਮ ਐਲ ਏ ਨੇ, ਮੰਤਰੀ ਨੇ ਤੇ ਦਿੱਲੀ ਵਾਲਿਆਂ ਨੇ ਟਵੀਟ ਕਰਕੇ ਵੀ ਉਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ ਹੈਗਾ, ਪਤਾ ਲੈਣ ਵੀ ਨਹੀਂ ਗਏ ਹੈਗੇ ਨੇ। ਕੋਈ ਨਾ ਕੋਈ ਐਮ ਐਲ ਏ ਗਿਆ ਪਤਾ ਲੈਣ, ਨਾ ਕੋਈ ਮੰਤਰੀ।
ਜਦੋਂ ਪ੍ਰਗਟ
ਜਦੋਂ ਪ੍ਰਗਟ ਸਿੰਘ ਹੋਣਾ ਨੇ ਪਤਾ ਲੈਣ ਗਏ, ਉਦੋਂ aam aadmi party ਦੇ ਲੀਡਰਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਆਈ। ਲੋਕ ਲੱਜਾ ਦੇ ਚੱਲਦਿਆਂ ਫਿਰ ਪੰਜਾਬ ਦੇ ਮੰਤਰੀ ਵੀ ਉਹਨਾਂ ਦਾ ਪਤਾ ਲੈਣ ਗਏ। ਤਿੰਨ ਦਿਨ ਪੰਜਾਬ ਦਾ ਮੁੱਖ ਮੰਤਰੀ ਹਸਪਤਾਲ ਦੇ ਵਿੱਚ ਦਾਖਲ ਰਿਹਾ ਹੋਵੇ ਤੇ ਤੁਸੀਂ ਪਤਾ ਲੈਣ ਵੀ ਨਹੀਂ ਗਏ। ਹਾਲਾਂਕਿ ਇਹ ਤੇ ਮੀਡੀਆ ਭਾਲਦੇ ਨੇ, ਛਿੱਕ ਵੀ ਮਾਰਨ ਤੇ ਕਹਿੰਦੇ ਕਿ ਸਾਡੀ ਖਬਰ ਚੱਲਣੀ ਚਾਹੀਦੀ ਹੈਗੀ ਆ। ਹੋ ਸਕਦਾ ਕਿ ਬਹੁਤ ਸਾਰਿਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਟੈਲੀਫੋਨ ਤੇ ਪਤਾ ਕੀਤਾ, ਹਾਲ ਚਾਲ ਪੁੱਛਿਆ ਹੋਊਗਾ। ਜੇ ਉਹਨਾਂ ਦਾ ਨੰਬਰ ਨਹੀਂ ਮਿਲਦਾ ਹੋਊਗਾ ਜਾਂ ਡਾਕਟਰ ਨੇ ਰੈਸਟ ਕਰਨ ਵਾਸਤੇ ਕਿਹਾ ਹੋਊਗਾ, ਪਰਿਵਾਰਕ ਮੈਂਬਰਾਂ ਦੇ ਨਾਲ ਐਮ ਐਲ ਏ ਮੰਤਰੀਆਂ ਦੀ ਗੱਲਬਾਤ। ਪਰ ਇਹਦੇ ਮੀਡੀਆ ਕਰੇਜ ਇਹਨਾਂ ਦਾ, ਇਹ ਫੋਟੋਆਂ 'ਚ ਚੱਕਰ 'ਚੋਂ ਤੇ ਬਾਹਰ ਨਹੀਂ ਨਿਕਲਦੇ, ਰੀਲਾਂ ਬਣਾਉਣ ਦੇ ਬੜੇ ਮਾਹਿਰ ਨੇ ਤੇ ਗਏ ਨਹੀਂ। ਜਦੋਂ ਸਰਕਾਰ ਦੀ ਇੰਟੈਲੀਜੈਂਸ ਨੇ ਦੱਸਤਾ ਕਿ ਪ੍ਰਗਟ ਸਿੰਘ ਹੋਣੀ ਚੁੱਪ ਚਪੀਤੇ ਜਾ ਕੇ ਮਿਲ ਵੀ ਆਏ ਨੇ, ਫਿਰ aam aadmi party ਦੇ ਮੰਤਰੀਆਂ ਨੂੰ ਹੱਥਾਂ ਪੈਰਾਂ ਦੀ ਪਈ। ਫਿਰ ਸ਼ਾਇਦ ਹਰਜੋਤ ਸਿੰਘ ਬੈਂਸ ਸਾਹਿਬ, ਹਰਪਾਲ ਸਿੰਘ ਚੀਮਾ ਸਾਹਿਬ ਗਏ ਹੈਗੇ ਨੇ, ਪਤੋਂ ਪਤਾ ਲੈਣ ਗਏ ਹੈਗੇ ਨੇ ਵੀ ਲੋਕ ਕਹਿਣ ਨਾ ਕਿ ਮੁੱਖ ਮੰਤਰੀ ਬਿਮਾਰ ਹੋਇਆ ਹੋਵੇ ਤੇ ਇਹ ਪਤਾ ਲੈਣ ਵੀ ਨਹੀਂ ਗਏ। ਤੇ ਜੇ ਕੋਈ ਦਿੱਲੀ ਦੇ ਵਿੱਚ ਕਿਸੇ ਲੀਡਰ ਨੂੰ ਖੰਘ ਵੀ ਲੱਗ ਜੇ ਜਾਂ ਬੁਖਾਰ ਹੋ ਜੇ ਤੇ ਪੰਜਾਬ ਦੇ ਸਾਰੇ ਦੇ ਸਾਰੇ ਜਿਹੜੇ ਐਮ ਐਲ ਏ ਟਵੀਟ ਕਰ ਦਿੰਦੇ ਨੇ, ਹਿੰਦੀ 'ਚ ਕਰਨਗੇ, ਅੰਗਰੇਜ਼ੀ 'ਚ ਕਰਨਗੇ, ਪੰਜਾਬੀ 'ਚ ਕਰਨਗੇ। ਇਹ ਤੋਂ ਲੱਗਦਾ ਸੀ ਕਿ ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਹੈਗਾ।
ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਰੀਸ਼ਫਲਿੰਗ ਹੋਈ ਹੈ, ਰੀਸ਼ਫਲਿੰਗ ਦੇ ਵਿੱਚ ਵੀ ਕਾਫੀ ਕਿੰਤੂ ਪਰੰਤੂ ਹੋਇਆ ਕਿ ਇਹਨਾਂ 'ਚ ਜਿਹੜੇ ਮੰਤਰੀ ਬਣਾਏ ਗਏ ਨੇ ਉਹ ਸਾਰੇ ਉਹਨਾਂ ਨੇ ਆਪਣੇ ਆਪਣੇ ਹਲਕੇ ਹਾਰੇ ਨੇ, ਇਸ ਦੇ ਬਾਵਜੂਦ ਵੀ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਹੈਗਾ। ਕਈਆਂ ਦੀ ਪਰਫਾਰਮੈਂਸ ਮਾੜੀ, ਕਈਆਂ ਦੀ ਚੰਗੀ ਸੀ। ਔਰ ਦੂਜੀ ਗੱਲ ਹੈ ਜਿਹੜੇ ਮਹਿਕਮਿਆਂ ਦੀ ਵੰਡ ਨੂੰ ਲੈ ਕੇ ਵੀ ਬਹੁਤ ਵੱਡਾ ਪਾਰਟੀ ਦੇ ਵਿੱਚ ਚੱਲਿਆ ਗਿਆ। ਕਈਆਂ ਨੇ ਫਿਰ ਸੁਪਨੇ ਲਏ ਕਿ ਅਸੀਂ ਭਗਵੰਤ ਮਾਨ ਦੀ ਟੀਮ ਦਾ ਹਿੱਸਾ ਬਣਾਂਗੇ, ਮੰਤਰੀ ਬਣਾਂਗੇ, ਉਹਨਾਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਨਹੀਂ ਹੋਏ। ਲੇਕਿਨ ਆਹ ਜਿਹੜੀ ਕੱਲ੍ਹ ਦੀ ਦਫ਼ਤਰਾਂ ਸਰਕਾਰੀ ਹਲਕਿਆਂ ਦੇ ਵਿੱਚ, ਅਫਸਰਸ਼ਾਹੀ ਹਲਕਿਆਂ ਦੇ ਵਿੱਚ, ਪੋਲੀਟੀਕਲ ਪਾਰਟੀਆਂ ਦੇ ਹਲਕਿਆਂ ਦੇ ਵਿੱਚ ਜਾਂ ਸਿਆਸੀ ਸਫਾਂ ਦੇ ਵਿੱਚ ਇੱਕ ਚੱਲੀ ਆ ਕਿ ਵਿਭਵ ਕੁਮਾਰ ਨੂੰ ਚੀਫ ਐਡਵਾਈਜ਼ਰ ਲਾਇਆ ਜਾ ਰਿਹਾ, ਜਿਹੜੇ ਪ੍ਰਸ਼ਾਸਨਿਕ ਕੰਮਕਾਜ ਨੇ ਉਹ ਰਾਘਵ ਚੱਢਾ ਸਾਹਿਬ ਦੇਖਣਗੇ, ਪੋਲੀਟੀਕਲ ਮਸਲੇ ਜਿਹੜੇ ਨੇ ਉਹ ਸੰਦੀਪ ਪਾਠਕ ਸਾਹਿਬ ਦੇਖਣਗੇ, ਮੀਡੀਆ ਦੇ ਨਾਲ ਰਿਲੇਟਡ ਜਿਹੜੇ ਮਸਲੇ ਨੇ ਉਹ ਵਿਜੇ ਨਾਇਰ ਸਾਹਿਬ ਦੇਖਣਗੇ। ਇਹ ਜਿਹੜਾ ਮਸਲਾ ਆ ਰਿਹਾ ਨੇ ਬੜਾ ਸੀਰੀਅਸ ਆ। ਹੁਣ ਦੇਖਦੇ ਕਿ ਲਾਜ਼ਮੀ ਤੌਰ ਤੇ ਵਿਰੋਧੀ ਜਦੋਂ ਇਲਜ਼ਾਮ ਲਗਾਉਂਦੇ ਨੇ, ਉਹਨਾਂ ਦਾ ਮੌਕਾ ਆਉਣ ਤੇ ਮੁੱਖ ਮੰਤਰੀ ਭਗਵੰਤ ਮਾਨ ਬੜਾ ਠੋਕ ਕੇ ਜਵਾਬ ਦਿੰਦੇ ਨੇ। ਉਮੀਦ ਕਰਦੇ ਕਿ ਇਸ ਮਸਲੇ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਜਲਦ ਦੇਣਗੇ।
ਹੋ ਸਕਦਾ ਜਿਵੇਂ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਸਾਡੇ ਜਿਹੜੇ ਦਿੱਲੀ ਦੇ ਅਫਸਰ ਨੇ ਬੜੇ ਸਿਆਣੇ ਨੇ, ਬੜੇ ਸਮਝਦਾਰ ਨੇ, ਬੜੇ ਕਾਬਲ ਨੇ। ਹੋ ਸਕਦਾ ਵੀ ਉਹਨਾਂ ਨੂੰ ਲੱਗਦਾ ਹੋਵੇ ਵੀ ਪੰਜਾਬ 'ਚ ਅਜੇ ਢਾਈ ਸਾਲਾਂ ਦੀ ਜਿਹੜੀ ਪਰਫੋਰਮੈਂਸ ਵੇਖਦਿਆਂ ਹੋਇਆਂ ਵੀ ਢਾਈ ਸਾਲ ਰਹਿ ਗਏ ਨੇ, ਅਸੀਂ ਇੱਥੇ ਉਹ ਜਿਹੜੀ ਐਨਓ ਜਿਹੜਾ ਐਮ ਓ you sign ਕੀਤਾ ਸੀਗਾ ਇਹਨਾਂ ਨੇ ਵੀ ਨੌਲੇਜ ਆਫ ਸ਼ੇਅਰਿੰਗ ਹੈ ਨਾ ਜੀ, ਤੇ ਐਤਕੀ ਫਿਰ ਉਹਨਾਂ ਸੋਚਦੇ ਹੋਣ ਵੀ ਅਸੀਂ ਡਾਇਰੈਕਟ ਹੀ ਇੱਥੇ ਆਪਣੀ ਇਨਵੋਲਵਮੈਂਟ ਰੱਖੀਏ ਕਿ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਆਪਣੇ ਇੱਥੇ ਬੰਦੇ ਲਾ ਕੇ ਤੇ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾਈਏ।
ਨਹੀਂ ਨਹੀਂ, ਇਹ ਨਹੀਂ ਹੈ ਕਿ ਦਿੱਲੀ ਦੇ ਅਫਸਰ ਜ਼ਿਆਦਾ ਸਿਆਣੇ, ਸਾਡੇ ਪੰਜਾਬ ਦੇ ਵਿੱਚ ਬਹੁਤ ਕਾਬਲ ਆਫੀਸਰ ਹੈਗੇ ਨੇ, ਚਾਹੇ ਉਹ ਪੁਲਿਸ ਆਫੀਸਰ ਨੇ, ਚਾਹੇ ਉਹ ਆਈਏਐਸ ਆਫੀਸਰ ਨੇ। ਇਹਦੀ ਉਹ ਇੱਕ ਪੋਲੀਟੀਕਲ ਤੌਰ ਤੇ ਅਰਵਿੰਦ ਕੇਜਰੀਵਾਲ ਦੋ ਸੂਬਿਆਂ ਤੇ ਰਾਜ ਕਰਨਾ ਚਾਹੁੰਦੇ ਨੇ, ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਕਿਉਂਕਿ ਇਸ ਕਰਕੇ ਉਹਨਾਂ ਨੇ ਆਪਣੇ ਇੱਥੇ ਬੰਦੇ ਫਿੱਟ ਕਰਦੇ, ਉਹਨਾਂ ਨੂੰ ਤਾਂ ਦਿੱਲੀ ਤੇ ਕੰਮ ਕਰਨਾ ਚਾਹੀਦਾ ਹੈਗਾ। ਹੁਣ ਮੰਨ ਲਓ ਆਪਾਂ ਇਸ ਟਾਈਮ ਬੀਜੇਪੀ ਦੀ ਸੈਂਟਰ ਵਿੱਚ ਸਰਕਾਰ ਹੈ ਤੇ ਕਈ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੇ ਕਿਤੇ ਉਹ ਆ ਕੇ ਮੁੱਖ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਗ੍ਰਹਿ ਮੰਤਰੀ ਆ ਕੇ ਬੈਠੇ, ਕਦੀ ਦੇਖਿਆ ਹਰਿਆਣੇ ਦੇ ਵਿੱਚ ਦਿੱਲੀਓਂ ਆ ਕੇ ਅਫਸਰ ਬੈਠੇ ਹੋਣ ਜਾਂ ਅਮਿਤ ਸ਼ਾਹ ਸਾਹਿਬ ਦੀ ਚੱਲ ਆ ਕੇ ਉਹ ਇੱਥੇ ਦਖਲ ਦਿੰਦੇ ਹੋਣ ਜਾਂ ਕਿ ਮੋਦੀ ਸਾਹਿਬ? ਇਵੇਂ ਕਾਂਗਰਸ ਪਾਰਟੀ ਦੀ ਜਦੋਂ ਸਰਕਾਰ ਰਹੀ, ਕਿਤੇ ਰਾਹੁਲ ਗਾਂਧੀ ਆ ਕੇ ਉਹਦੇ ਬੰਦੇ ਆ ਕੇ ਦਫ਼ਤਰਾਂ ਦੇ ਵਿੱਚ ਬੈਠਦੇ ਰਹੇ। ਇਹ ਤੇ ਦਿੱਲੀ ਵਾਲਿਆਂ ਨੇ, aam aadmi party ਨੇ ਇੱਕ ਨਵਾਂ ਕਲਚਰ ਸ਼ੁਰੂ ਕਰ ਦਿੱਤਾ ਹੈਗਾ, ਇਹ ਡਾਇਰੈਕਟ ਦਖਲਅੰਦਾਜ਼ੀ ਜੋ ਵਿਰੋਧੀ ਧਿਰ ਦੇ ਨੇਤਾ ਕਹਿ ਰਹੇ ਹੈਗੇ ਨੇ। ਇਹ ਨਹੀਂ ਹੈ ਕਿ ਦਿੱਲੀ ਦੇ ਆਈਏਐਸ ਆਫੀਸਰ ਕਾਬਲ ਨੇ, ਸਾਡੇ ਜਿਹੜੇ ਆਈਏਐਸ ਆਫੀਸਰ ਉਹਨਾਂ ਨੇ ਵੀ ਮਸੂਰੀ ਤੋਂ ਟ੍ਰੇਨਿੰਗ ਕੀਤੀ ਹੈਗੀ ਆ ਤੇ ਦਿੱਲੀ ਵਾਲਿਆਂ ਨੇ ਵੀ ਮਸੂਰੀ ਤੋਂ ਟ੍ਰੇਨਿੰਗ ਕੀਤੀ। ਇਹ ਕਿਹੜੇ ਜਾ ਕੇ ਸਿੰਗਾਪੁਰ ਜਾਂ ਇਜ਼ਰਾਈਲ ਤੋਂ ਜਾਂ ਟੋਕੀਓ ਤੋਂ ਇੰਟਰਵਿਊ ਟ੍ਰੇਨਿੰਗ ਲੈ ਕੇ ਆਏ ਨੇ? ਅਫਸਰ ਤੇ ਅਫਸਰ ਹੀ ਆ ਗਏ ਨੇ। ਉਹਨਾਂ ਤੇ ਦੇਖਣਾ ਤਾਂ ਕਿ ਆਹ ਏਜੰਡਾ ਬਣਿਆ ਹੈਗਾ, ਆਹ ਸੰਵਿਧਾਨ ਕਹਿੰਦਾ ਹੈਗਾ, ਉਹ ਕਿਹੜਾ ਕੁਝ ਨਵਾਂ ਕਰਦੇ ਨੇ। ਇੱਕ ਸਟੇਟ ਦੇ ਦੂਜੇ ਸਟੇਟ 'ਚ ਪਾਲਿਸੀ ਕਰਦੇ, ਜਦੋਂ ਨਵੀਆਂ ਪਾਲਿਸੀਆਂ ਬਣਦੀਆਂ ਨੇ ਥੋੜ੍ਹੀ ਜਿਹੀ ਉੱਥੋਂ ਕਾਪੀ ਕਰ ਲੈਂਦੇ, ਥੋੜ੍ਹੀ ਜਿਹੀ ਉੱਥੋਂ ਕਾਪੀ ਕਰ ਲੈਂਦੇ, ਫਿਰ ਅਮੈਂਡਮੈਂਟ ਹੋ ਜਾਂਦੀ ਹੈਗੀ ਹੈ ਨਾ। ਉਹ ਇਸ਼ੂ ਨਹੀਂ ਹੈਗਾ।
ਜਿਹੜੇ ਦਿੱਲੀਓਂ ਆ ਕੇ ਬਿਠਾਉਣੇ ਹੈਗੇ ਨੇ, ਇਹਦਾ ਇਹਦੇ ਪਿੱਛੇ ਸਿਆਸੀ ਮਾਇਨੇ ਦੇ ਨਾਲ ਨਾਲ ਬਹੁਤ ਸਾਰੇ ਅਜਿਹੇ ਮਸਲੇ ਵੀ, ਆਰਥਿਕ ਮਸਲੇ ਵੀ ਜੁੜੇ ਹੋਏ ਨੇ। ਉਹਦੇ ਨਾਲ aam aadmi party ਨੇ ਹੁਣ ਕਈ ਸਟੇਟਾਂ ਦੇ ਵਿੱਚੋਂ ਇਲੈਕਸ਼ਨ ਵੀ ਲੜਨੀ ਹੈਗੀ ਆ, ਹਨਾ। ਇਲੈਕਸ਼ਨਾਂ ਖਾਲੀ ਜੇਬਾਂ ਦੇ ਨਾਲ ਲੜੀਆਂ ਨਹੀਂ ਜਾਂਦੀਆਂ ਹੈਗੀਆਂ।
ਦਿੱਲੀ 'ਚ ਵੀ ਹੁਣ
ਹਾਂ, ਦਿੱਲੀ ਦੇ ਵਿੱਚ ਵੀ ਨਵੰਬਰ ਦੇ ਵਿੱਚ ਹੋ ਸਕਦੀਆਂ ਜਾਂ ਜਨਵਰੀ ਦੇ ਵਿੱਚ। ਜਨਵਰੀ ਦੇ ਵਿੱਚ ਤੇ ਡਿਊ ਨੇ ਮਹਾਰਾਸ਼ਟਰ ਸਰਕਾਰ ਦੇ ਨਾਲ, ਨਵੰਬਰ ਦੇ ਵਿੱਚ ਵੀ ਵੋਟਾਂ ਪੈ ਸਕਦੀਆਂ। ਹੁਣ ਥੁੱਕਾਂ ਦੇ ਨਾਲ ਤੇ ਪਕੌੜੇ ਮੱਛੀ ਦੇ ਤਲੇ ਨਹੀਂ ਜਾਂਦੇ ਹੈਗੇ ਨਾ, ਠੀਕ ਹੈ ਜੀ। ਇਲੈਕਸ਼ਨਾਂ ਵਾਸਤੇ ਪੈਸੇ ਚਾਹੀਦੇ, ਹੁਣ ਪੈਸੇ ਤੇ ਕਿਤੇ ਨਾ ਕਿਤੇ ਪ੍ਰਬੰਧ ਕਰਨੇ ਹੈਗੇ ਨੇ। ਇਹ ਕਈ ਤਰ੍ਹਾਂ ਦੇ ਹੁਣ ਇਹ ਸਵਾਲ ਖੜੇ ਹੁੰਦੇ, ਕਈ ਤਰ੍ਹਾਂ ਦੇ ਮਾਇਨੇ ਨੇ। ਪਰ ਅੱਜ ਦੀ ਤਰੀਕ ਦੇ ਵਿੱਚ aam aadmi party ਨੂੰ ਚੰਗਾ ਲੱਗਦਾ ਹੋਊਗਾ, ਪੰਜਾਬ ਦੇ aam aadmi party ਦੇ ਬਾਨਵੇਂ ਐਮ ਐਲ ਏ ਨੂੰ ਚੰਗਾ ਲੱਗਦਾ ਹੋਊਗਾ ਕਿ ਦਿੱਲੀ ਤੋਂ ਆ ਕੇ ਅਫਸਰ ਬੈਠ ਗਏ ਨੇ। ਪਰ ਲੌਂਗ ਰਨ ਤੇ ਜਾ ਕੇ ਦੇਖੀਏ, ਜਦੋਂ ਵੀਹ ਸੌ ਸਤਾਈ ਦੇ ਵਿੱਚ ਨਿਬੇੜੇ ਹੋਣਗੇ, ਉਦੋਂ ਇਹਨਾਂ ਦੀਆਂ ਇਹ ਜਿਹੜੀਆਂ ਗਲਤੀਆਂ ਨੇ ਜਾਂ ਦਿੱਲੀ ਤੋਂ ਜਿਹੜੀ ਪੰਜਾਬ ਨੂੰ ਚਲਾਉਣ ਦੀਆਂ ਜਿਹੜੀਆਂ ਚਾਲਾਂ ਨੇ, ਉਹ ਬਹੁਤ aam aadmi party ਨੂੰ ਮਹਿੰਗੀਆਂ ਪੈਣਗੀਆਂ। ਕਿਉਂਕਿ ਪੰਜਾਬ ਨੇ ਕਦੀ ਵੀ ਲੋਕਾਂ ਦੀ ਧੌਂਸ, ਲੋਕਾਂ ਦੀ ਜਿਹੜੀ ਪਾਲਿਸੀ ਹੈਗੀ ਨਾ ਦਿੱਲੀ, ਉਹਨੂੰ ਪ੍ਰਵਾਨ ਨਹੀਂ ਕੀਤਾ ਹੈਗਾ। ਪੰਜਾਬ ਇੱਕ ਬਹੁਤ ਵੱਡਾ ਸਟੇਟ ਆ, ਦਿੱਲੀ ਇੱਕ ਛੋਟਾ ਜਿਹਾ ਸਟੇਟ ਹੈਗਾ ਜਿਹਦੇ ਪੱਲੇ ਕੁਝ ਨਹੀਂ ਹੈਗਾ। ਸਿਰਫ ਇੱਕ ਦਿੱਲੀ ਦਾ ਮੁੱਖ ਮੰਤਰੀ ਆ, ਪੰਜਾਬ ਦੇ ਇੱਕ ਮੇਅਰ ਦੇ ਬਰਾਬਰ ਜਾਂ ਕਿਸੇ ਦੂਜੇ ਸ਼ਹਿਰ ਦੇ ਮੇਅਰ ਦੇ ਬਰਾਬਰ ਪਾਵਰਾਂ ਨੇ। ਦਿੱਲੀ ਦੇ ਵਿੱਚ ਲੋਕ ਪੀ ਡਬਲਿਊ ਡੀ, ਹੋਮ, ਉਹ ਸਾਰੀਆਂ ਸੈਂਟਰ ਕੋਲ, ਬਹੁਤ ਸਾਰੇ ਮਹਿਕਮੇ ਸੈਂਟਰ ਕੋਲ।
ਹਾਂਜੀ,
ਉਹ ਤੇ ਇੱਕ ਦਿੱਲੀ ਇੱਕ ਜਸਟ ਇੱਕ ਲਾਈਕ ਮਿਊਨਿਸਪਲ ਕਮੇਟੀ ਹੈ, ਸਾਡੇ ਲੁਧਿਆਣੇ ਦੇ ਬਰਾਬਰ ਲਾ ਲਓ ਜਾਂ ਗੁੜਗਾਉਂ ਦੇ ਬਰਾਬਰ ਲਾ ਲਓ ਜਾਂ ਨੋਇਡਾ ਦੇ ਬਰਾਬਰ ਲਾ ਲਓ ਨਾ। ਇਸ ਕਰਕੇ ਪੰਜਾਬ ਇੱਕ ਇੱਕ ਪੂਰਨ ਰੂਪ ਵਿੱਚ ਸੂਬਾ, ਦਿੱਲੀ ਇੱਕ ਪੂਰਨ ਰੂਪ ਵਿੱਚ ਸੂਬਾ ਨਹੀਂ ਹੈਗਾ। ਇਹ ਤੇ ਪੰਜਾਬ ਦੀ aam aadmi party ਨੂੰ ਸਮਝਣਾ ਚਾਹੀਦਾ ਹੈਗਾ ਕਿ ਤੁਸੀਂ ਆਪਣਾ ਅੱਜ ਤੁਹਾਨੂੰ ਚੰਗਾ ਲੱਗਦਾ ਹੋਊਗਾ, ਪਰ ਭਵਿੱਖ ਨੂੰ ਧਿਆਨ ਵਿੱਚ ਰੱਖ ਕੇ ਉਹ ਸੋਚੀਏ ਨਾ, ਤੇ ਤੁਹਾਡਾ ਬਹੁਤ ਜ਼ਿਆਦਾ ਸਿਆਸੀ ਨੁਕਸਾਨ ਹੋਣ ਵਾਲਾ,
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਜਦੋਂ ਦੀਆਂ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਘੋਸ਼ਣਾ ਹੋਈ ਏ, ਚੱਲ ਸੋ ਚੱਲ, ਕਿੱਥੇ ਗੋਲੀਆਂ ਚੱਲਣ, ਕਿੱਥੇ ਲੋਕ ਫੱਟੜ ਹੋ ਰਹੇ ਨੇ, ਕਿੱਥੇ ਪੱਥਰ ਚੱਲ ਰਹੇ ਹੈਗੇ ਨੇ। ਪਰ ਜਿਹੜੀ ਹੁਣ ਗੋਲੀ ਵੱਖ-ਵੱਖ ਜਗ੍ਹਾ ਤੇ ਗੋਲੀ ਚੱਲੀ ਹੈਗੀ ਏ, ਇਹ ਜਿਹੜੀ ਘਟਨਾ ਹੈਗੀ ਹੈ, ਕਿ ਲੱਗਦਾ ਵੀ ਪੰਜ ਇਹ ਵੀ ਚਿੰਤਾ ਦਾ ਵਿਸ਼ਾ ਹੈਗਾ ਪੰਜਾਬ ਦੇ ਲਈ?
ਬਹੁਤ ਵੱਡਾ। ਦੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਬੁਰਸ਼ਾਗਰਦੀ, ਗੁੰਡਾਗਰਦੀ ਹੋਈ ਰਹੀ ਆ, ਪਰ ਇੰਨੀ ਜ਼ਿਆਦਾ ਨਹੀਂ। ਇਸ ਆਹ ਵਾਲੀਆਂ ਇਲੈਕਸ਼ਨਾਂ ਜੋ ਪੰਚਾਇਤੀ ਚੋਣਾਂ ਹੋ ਰਹੀਆਂ, ਪੰਦਰਾਂ ਤਰੀਕ ਨੂੰ ਵੋਟਾਂ ਪੈਣੀਆਂ, ਇਹਨੇ ਪਿਛਲੇ ਰਿਕਾਰਡ ਸਾਰੇ ਤੋੜ ਦਿੱਤੇ ਨੇ। ਪੰਜਾਬ ਪੁਲਿਸ, ਪੰਜਾਬ ਦਾ ਸਿਵਲ ਪ੍ਰਸ਼ਾਸਨ ਤੇ ਪੰਜਾਬ ਦਾ ਸੂਬਾਈ ਕਮਿਸ਼ਨ ਪਹਿਲੀ ਦਫਾ ਮੂਕ ਦਰਸ਼ਕ ਬਣ ਕੇ ਬੈਠਾ ਗਾ। ਥਾਂ ਥਾਂ ਗੋਲੀਆਂ ਚੱਲੀਆਂ, ਥਾਂ ਥਾਂ ਧੱਕੇਸ਼ਾਹੀ ਹੋਈ ਆ।
ਚਾਹੇ ਉਹ ਧਰਮਕੋਟ ਦਾ ਹੋਵੇ, ਚਾਹੇ ਉਹ ਨੌਸ਼ਹਿਰਾ ਪੰਨੂਆਂ ਦਾ, ਚਾਹੇ ਉਹ ਮਜੀਠਾ ਹਲਕਾ ਹੋਵੇ, ਚਾਹੇ ਅਜਨਾਲਾ ਹੋਵੇ, ਹਰ ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਮੋਗਾ ਡਿਸਟ੍ਰਿਕਟ ਹੋਵੇ, ਕੋਈ ਅਜਿਹਾ ਪੰਜਾਬ ਦੇ ਵਿੱਚ ਡਿਸਟ੍ਰਿਕਟ ਨਹੀਂ ਆ, ਫਿਰੋਜ਼ਪੁਰ ਨਹੀਂ ਆ, ਕਿੱਥੇ ਗੋਲੀ ਨਹੀਂ ਚੱਲੀ। ਹਰ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈਗੀ ਆ। ਇਹਦਾ ਮਤਲਬ ਹੈ ਕਿ ਪੰਜਾਬ ਦਾ ਇਲੈਕਸ਼ਨ ਕਮਿਸ਼ਨ, ਉਸ ਇਲੈਕਸ਼ਨ ਕਮਿਸ਼ਨ ਦੇ ਚੀਫ ਕਮਿਸ਼ਨਰ ਨੇ ਰਾਜ ਕਮਲ ਚੌਧਰੀ ਸਾਹਿਬ, ਸਮੁੱਚਾ ਕਮਿਸ਼ਨ, ਸਮੁੱਚਾ ਸਟੇਟ ਦਾ ਪ੍ਰਸ਼ਾਸਨ, ਸਰਕਾਰੀ ਮਸ਼ੀਨਰੀ ਜਿੰਨੀ ਮੂਕ ਦਰਸ਼ਕ ਬਣ ਕੇ ਹੁਣ ਬੈਠੀ ਹੋਈ ਨਾ, ਇਸ ਤੋਂ ਪਹਿਲਾਂ ਕਦੀ ਵੀ ਬੈਠੀ ਨਹੀਂ ਹੈਗੀ। aam aadmi party ਜਿਸ ਹਿਸਾਬ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਜਿਸ ਹਿਸਾਬ ਨਾਲ ਜਬਰੀ ਸਰਬਸੰਮਤੀਆਂ ਕਰਵਾ ਰਹੀ ਹੈ, ਐਨ ਓ ਸੀ ਨਹੀਂ ਦਿੱਤੀ ਜਾ ਰਹੀ, ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ ਹੈਗਾ, ਦਫ਼ਤਰਾਂ ਦੇ ਦਫ਼ਤਰ ਬੰਦ ਕੀਤੇ ਜਾ ਰਹੇ ਨੇ, ਸਕੱਤਰ ਸੈਕਟਰੀ ਉਹ ਦਫ਼ਤਰਾਂ ਦੇ ਵਿੱਚ ਨਹੀਂ ਆ ਰਹੇ, ਬੀ ਡੀ ਓ ਪੀ ਨਹੀਂ ਆ ਰਹੇ, ਗਾਲਾਂ ਕੱਢ ਰਹੇ। ਇਸ ਤੋਂ ਪਹਿਲਾਂ ਕਦੇ ਵੀ ਸਰਕਾਰੀ ਸਿਸਟਮ ਦਾ ਤਹਿਸ ਨਹਿਸ ਨਹੀਂ ਕੀਤਾ ਗਿਆ ਜਿਸ ਹਿਸਾਬ ਦੇ ਨਾਲ ਹੁਣ ਕੀਤਾ ਗਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਦ ਚੁੱਲ੍ਹਾ ਟੈਕਸ ਆ ਸਾਲ ਦੇ ਸੱਤ ਰੁਪਈਏ ਨੇ, ਪੰਜ ਸਾਲ ਬਾਅਦ ਇਲੈਕਸ਼ਨ ਹੁੰਦੇ ਆ, ਪੈਂਤੀ ਰੁਪਈਏ ਬਣਦੇ ਨੇ, ਸਰਕਾਰ ਕਿਉਂ ਨਹੀਂ ਉਹ ਅਬੋਲਿਸ਼ ਕਰ ਦਿੰਦੀ? ਪੈਂਤੀ ਰੁਪਈਆਂ ਦੇ ਨਾਲ ਜਿਹਨੇ ਇਲੈਕਸ਼ਨ ਲੜਨੀ ਹੈਗੀ ਆ, ਕੀ ਸਰਕਾਰ ਦਾ ਢਿੱਡ ਭਰ ਜਾਂਦਾ ਹੈਗਾ? ਕੀ ਸਰਕਾਰ ਦਾ ਖਜ਼ਾਨਾ ਭਰ ਜਾਂਦਾ ਹੈਗਾ? ਤੁਸੀਂ ਇਹ ਵਾਲੀ ਜਿਹੜੀ ਮੱਦ ਆ ਇਹ ਰੱਦ ਕਿਉਂ ਨਹੀਂ ਕਰਦੇ ਹੈਗੇ? ਚੁੱਲ੍ਹਾ ਟੈਕਸ ਜਿਹਨੂੰ ਇਲੈਕਸ਼ਨ ਲੜਨੀ ਆ ਉਹਨੂੰ ਜ਼ਰੂਰਤ ਹੈ, ਜਿਹਨੂੰ ਨਹੀਂ ਲੜਨੀ ਇਹਦੇ ਪੈਂਤੀ ਰੁਪਈਆਂ ਦੇ ਸਰਕਾਰ ਦਾ ਕੀ? ਇਹ ਸਰਕਾਰ ਨੇ ਇੱਕ ਬਹੁਤ ਵੱਡਾ ਲਕੂਣਾ ਰੱਖਿਆ ਹੈਗਾ। ਸਰ aam aadmi party ਨੂੰ ਚਾਹੀਦਾ, ਕਿਉਂਕਿ ਨਵੀਂ ਸਿਆਸਤ ਕਰਨਾ ਚਾਹੁੰਦੇ, ਇਹਨਾਂ ਨੂੰ ਇਹ ਸ਼ਰਤ ਹੀ ਹਟਾ ਦੇਣੀ ਚਾਹੀਦੀ ਸੀ ਵੀ ਚੁੱਲ੍ਹਾ ਟੈਕਸ ਦੀ ਜ਼ਰੂਰਤ ਨਹੀਂ ਹੈਗੀ। ਜੇ ਸਰਕਾਰ ਕਹਿੰਦੀ ਅਸੀਂ ਬਹੁਤ ਕੁਝ ਨਵਾਂ ਕਰਨਾ ਤੇ ਚੁੱਲ੍ਹਾ ਟੈਕਸ ਰੱਦ ਕਰ ਦਿਓ। ਪੈਂਤੀ ਰੁਪਈਆਂ ਦੇ ਨਾਲ ਕੀ ਸਰਕਾਰ ਦਾ ਢਿੱਡ ਭਰ ਜੂ ਜਾਂ ਜਿਹੜੀ ਪੰਜਾਬ ਦਾ ਕਿੰਨਾ ਕੀ ਕਰਜ਼ਾ ਉਤਰ ਜੂਗਾ? ਇਹ ਤੇ ਇਹਨਾਂ ਨੂੰ ਚੁੱਲ੍ਹਾ ਟੈਕਸ ਹਟਾ ਦੇਣਾ ਚਾਹੀਦਾ ਸੀ। ਇਹ ਜਾਣਬੁੱਝ ਕੇ ਲਕੂਣਾ ਰੱਖਿਆ ਗਿਆ ਹੈਗਾ ਤਾਂ ਜੋ ਲੋਕਾਂ ਦੇ ਕੰਨ ਮਰੋੜੇ ਜਾਣ, ਧੌਣ ਮਰੋੜੀ ਜਾਵੇ, ਬਾਂਹ ਮਰੋੜੀ ਜਾਵੇ, ਉਹ ਜਾਂ ਧੌਣ ਤੇ ਗੋਡਾ ਰੱਖਿਆ ਜਾਵੇ, ਉਸ ਕਰਕੇ ਚੁੱਲ੍ਹਾ ਟੈਕਸ ਰੱਖਿਆ ਗਿਆ ਸ਼ਰਤ। ਦੂਜੀ ਗੱਲ ਹੈ ਕਿ aam aadmi party ਕਹਿੰਦੇ ਕਿ ਅਸੀਂ ਬੜੇ ਦੁੱਧ ਧੋਤੇ ਆ ਜਾਂ ਦੁੱਧ ਨਹਾਤੇ ਹੈਗੇ, ਅਸੀਂ ਜੀ ਆਮ ਘਰਾਂ ਤੋਂ ਜੀ, ਸਾਡੇ ਅਸੀਂ ਪਿਤਾ ਪੁਰਖੀ ਸਿਆਸਤ ਨਹੀਂ ਕਰਦੇ। ਜੇ ਤੁਸੀਂ ਪਿਤਾ ਪੁਰਖੀ ਸਿਆਸਤ ਨਹੀਂ, ਨਵਾਂ ਕਜ ਤੇ ਅੱਗ ਜਿਹੜਾ ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਇੰਨੀਆਂ ਗੋਲੀਆਂ ਚਲਾ ਦਿੱਤੀਆਂ, ਧੱਕੇਸ਼ਾਹੀ ਕਰ ਦਿੱਤੇ, ਜੇ ਲੋਕੀ ਤੁਹਾਨੂੰ ਐਮ ਐਲ ਏ ਬਣਾ ਸਕਦੇ ਨੇ ਤੇ ਤੁਹਾਡੀ ਪਾਰਟੀ ਦੇ ਜਿਹੜੇ ਮੈਂਬਰ panchayat ਜਾਂ ਸਰਪੰਚ ਖੜੇ ਉਹਨਾਂ ਨੂੰ ਨਹੀਂ ਜਿਤਾ ਸਕਦੇ? ਜਿੰਨਾ ਜਿਸ ਹਿਸਾਬ ਦੇ ਨਾਲ ਰੋਜ਼ ਖਬਰ ਆ ਰਹੀ ਹੈ ਕਿ ਅੱਜ ਇੱਥੇ ਗੋਲੀ ਚੱਲ ਗਈ, ਅੱਜ ਨਿਸ਼ ਤਰਨਤਾਰਨ ਦੇ ਪਿੰਡ ਕਸਬੇ ਨੌਸ਼ਹਿਰਾ ਢੱਲਾ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ, ਉਧਰ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੇ ਗੋਲੀਆਂ ਚੱਲ ਗਈਆਂ, ਮਜੀਠੇ ਹਲਕੇ ਦੇ ਵਿੱਚ, ਧਰਮਕੋਟ ਦੇ ਵਿੱਚ aam aadmi party ਨੇ ਆਪਣੇ ਬੰਦੇ ਹੀ ਖੜੇ ਕਰ ਦਿੱਤੇ ਡੈਲੀਬਰੇਟਲੀ, ਲਾਈਨਾਂ ਦੀਆਂ ਲਾਈਨਾਂ ਲਾ ਦਿੱਤੀਆਂ ਕਿ ਕੋਈ ਦੂਜਾ ਬੰਦਾ ਫਾਰਮ ਨਾ ਭਰੇ ਭਰਿਆ ਕਿ ਨਹੀਂ। ਮਤਲਬ ਇਸ ਹੱਦ ਤੱਕ aam aadmi party ਹੇਠਲੇ ਪੱਧਰ ਦੀ ਸਿਆਸਤ ਕਰ ਰਹੀ ਹੈਗੀ ਆ। ਇਹੋ ਜਿਹੀਆਂ ਸਿਆਸਤਾਂ ਕਰਕੇ ਅਕਾਲੀ ਦਲ ਦਾ ਬੇੜਾ ਭੱਠਾ ਬੈਠਾ, ਕਾਂਗਰਸੀਆਂ ਦਾ ਭੱਠਾ ਬੈਠਾ। ਉਹਨਾਂ ਇੰਨੀ ਅੱਤ ਨਹੀਂ ਸੀ ਮਚਾਈ ਜਿੰਨੀ ਆਮ ਆਦਮੀ ਪਾਰਟੀ ਅੱਤ ਮਚਾ ਰਹੀ ਹੈਗੀ ਆ। ਔਰ ਸਿਆਣੇ ਕਹਿੰਦੇ ਅੱਤ ਤੇ ਅੰਤ ਦੇ ਵਿੱਚ ਅਧਕ ਤੇ ਬਿੰਦੀ ਦਾ ਫਰਕ, ਅੱਤ ਖੁਦਾ ਦਾ ਵੈਰ ਆ। ਅੱਤ ਐੜੇ ਅਧਕ ਤੱਤਾ ਅੱਤ ਹੁੰਦਾ, ਅੰਤ ਐੜੇ ਟਿੱਪੀ ਤੱਤਾ ਅੰਤ ਹੁੰਦਾ, ਜ਼ਿਆਦਾ ਫਰਕ ਨਹੀਂ ਹੁੰਦਾ। ਔਰ ਅੱਤ ਖੁਦਾ ਦਾ ਵੈਰ, ਆਮ ਆਦਮੀ ਪਾਰਟੀ ਦੇ ਕੁਝ ਐਮ ਐਲ ਏ ਅੱਤ ਚੁੱਕੀ ਹੋਈ ਆ ਔਰ ਇਹਨਾਂ ਦਾ ਅੰਤ ਬਹੁਤ ਮਾੜਾ ਹੋਊਗਾ। ਇਹਨਾਂ ਦਾ ਅੰਤ ਅਕਾਲੀਆਂ ਨਾਲੋਂ ਵੀ ਮਾੜਾ ਹੋਊਗਾ ਔਰ ਕਾਂਗਰਸੀਆਂ ਨਾਲੋਂ ਵੀ ਮਾੜਾ ਆਊਗਾ। ਔਰ ਦੂਜੀ ਗੱਲ, ਇੱਕ ਪੰਜਾਬ ਦੇ ਮਾਝੇ ਤੋਂ ਮੰਤਰੀ ਕਹਿ ਰਿਹਾ ਕਿ ਸਰਬਸੰਮਤੀ ਕਰਾ, ਪਰ ਉਹਦੀ ਮੁੰਡਾ ਤੇ ਉਹਦੀ ਨੂੰਹ panchayat ਸੈਕਟਰੀਆਂ ਨੂੰ ਤੇ ਬੀਡੀਪੀ ਨੂੰ ਕਹਿੰਦੇ ਕਿ ਦੂਜਿਆਂ ਨੂੰ ਐਨ ਓ ਸੀ ਨਹੀਂ ਦੇਣੀ ਹੈਗੀ, ਚੁੱਲ੍ਹੇ ਟੈਕਸ ਦਾ ਸਰਟੀਫਿਕੇਟ ਨਹੀਂ ਦੇਣਾ। ਮਤਲਬ ਰਿਕਾਰਡ ਬਣਾਉਣਾ ਚਾਹੁੰਦੇ ਧੱਕੇ ਨਾਲ ਸਰਬਸੰਮਤੀਆਂ ਕਰਵਾ ਕੇ ਵੀ ਅਸੀਂ ਜੇ ਰਿਕਾਰਡ ਬਣਾਤਾ ਕਿ ਮੇਰੇ ਹਲਕੇ ਦੇ ਵਿੱਚ ਨੱਬੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ। ਇਹ ਧੱਕੇਸ਼ਾਹੀ ਹੈ, ਪੰਜਾਬ ਦੀ ਜਨਤਾ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੂ। ਹਾਲਾਂਕਿ ਚੰਗੀ ਗੱਲ ਹੈ ਕਿ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣੇ ਪਿੰਡ ਸਤੌਜ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈਗੀ ਆ, ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਆਪਣੇ ਐਮ ਐਲ ਏਜ਼ ਪੰਜਾਬ ਦੀ ਜਨਤਾ ਨੂੰ ਤੇਰਾਂ ਹਜ਼ਾਰ ਦੋ ਸੌ ਪੰਤਾਲੀ ਪਿੰਡਾਂ ਦੀ ਥਾਂ ਉਹ ਆਪਣੇ ਇਕਾਨਵੇਂ ਐਮ ਐਲ ਏਜ਼ ਨੂੰ ਹੀ ਅਪੀਲ ਕਰ ਦਿੰਦੇ, ਬਿਠਾ ਕੇ ਸਮਝਾ ਦਿੰਦੇ ਹੈਗੇ ਕਿ ਜਿਹੜਾ ਹੇਠਲੇ ਪੱਧਰ 'ਤੇ ਵਰਕਰ ਗੰਦ ਪਾ ਰਹੇ ਉਹਨੂੰ ਰੋਕਿਆ ਜਾਵੇ, ਹੇਠਲੇ ਪੱਧਰ 'ਤੇ ਐਮ ਐਲ ਏ ਜਿਹੜੇ ਗੰਦ ਪਾ ਰਹੇ ਉਹਨਾਂ ਨੂੰ ਰੋਕਿਆ ਜਾਵੇ, ਸਿਆਸਤ ਨੂੰ ਗੰਦਲੀ ਕਰ ਰਹੇ ਉਹਨੂੰ ਰੋਕਿਆ ਜਾਵੇ। ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ, ਜਿੰਨਾ ਉਹਨਾਂ ਨੇ ਇਸ ਵਾਰ ਸਿਆਸਤ ਦੇ ਵਿੱਚ ਗੰਦ ਪਾਇਆ ਹੈਗਾ ਨਾ, ਇਸ ਤੋਂ ਪਹਿਲਾਂ ਇੱਕਾ ਦੁੱਕੇ ਅਕਾਲੀ, ਇੱਕਾ ਦੁੱਕੇ ਕਾਂਗਰਸੀ ਹੁੰਦੇ, ਇਹਨਾਂ ਦੇ ਸਾਰੇ ਰਿਕਾਰਡ ਬਣਾ ਦਿੱਤੇ ਹੈਗੇ ਨੇ। ਗੈਂਗਸਟਰ ਦੇ ਚਚੇਰੇ ਭਰਾ ਨੂੰ ਸਰਪੰਚ ਬਣਾ ਦਿੱਤਾ ਗਿਆ। ਫਰੀਦਕੋਟ ਦੇ ਵਿੱਚ ਇੱਕ ਪਿੰਡ ਦੇ ਸਿੱਧੇ ਰੂਪ ਦੇ ਵਿੱਚ ਗੈਂਗਸਟਰ ਨੂੰ ਸਰਪੰਚ ਬਣਾ ਦਿੱਤਾ ਗਿਆ। ਮਤਲਬ ਤੁਸੀਂ ਇੱਕ ਪਾਸੇ ਕਹਿੰਦੇ ਜੀ ਅਕਾਲੀਆਂ ਨੇ ਗੈਂਗਸਟਰ ਜਾਂ ਕਾਂਗਰਸ ਨੇ ਕੀਤਾ ਗਿਆ, ਤੇ ਤੁਸੀਂ ਉਹਨਾਂ ਦੇ ਟੱਬਰਾਂ ਨੂੰ ਸਰਪੰਚ ਬਣਾ ਰਹੇ ਹੈਗੇ ਹੋ। ਮਤਲਬ ਇਸ ਮਸਲੇ ਦੇ ਵਿੱਚ ਜਿਸ ਤਰ੍ਹਾਂ ਹੁਣ ਪੰਚਾਇਤੀ ਸਿਸਟਮ ਦਾ ਜਨਾਜ਼ਾ ਕੱਢਿਆ ਗਿਆ ਨਾ, ਪੰਜਾਬ ਚੋਣ ਕਮਿਸ਼ਨ, ਪੰਜਾਬ ਪੁਲਿਸ ਪ੍ਰਸ਼ਾਸਨ, ਪੰਜਾਬ ਸਿਵਲ ਪ੍ਰਸ਼ਾਸਨ ਮਤਲਬ ਮੂਕ ਦਰਸ਼ਕ ਬਣ ਕੇ ਬੈਠਾ ਹੈਗਾ ਔਰ ਪੂਰਾ ਜਿਹੜਾ ਸਰਕਾਰੀ ਸਿਸਟਮ ਆ ਉਹਦਾ ਤਹਿਸ ਨਹਿਸ ਕੀਤਾ। ਉਹਦੇ 'ਚ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਹੱਥ ਆ, ਆਮ ਆਦਮੀ ਪਾਰਟੀ ਦੇ ਕੁਝ ਕੀ ਐਮ ਐਲ ਏ ਤੇ ਕੁਝ ਕੀ ਮੰਤਰੀਆਂ ਦਾ ਹੱਥ ਆ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਜਿਹੜੀ ਸਿਆਸੀ ਬੁਰਸ਼ਾਗਰਦੀ ਹੈਗੀ ਨਾ, ਇਹ ਸਿਆਸੀ ਬੁਰਸ਼ਾਗਰਦੀ ਦਾ ਜਿਹੜਾ ਨਤੀਜਾ ਨਾ, ਉਹ ਅੱਜ ਆਮ ਆਦਮੀ ਪਾਰਟੀ ਨੂੰ ਚੰਗਾ ਲੱਗੂਗਾ। ਪੰਦਰਾਂ ਅਕਤੂਬਰ ਨੂੰ ਇਹ ਜ਼ਰੂਰ ਕਹਿ ਦੇਣਗੇ ਕਿ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਪੰਤਾਲੀ ਪਿੰਡਾਂ ਚੋਂ ਆਮ ਆਦਮੀ ਪਾਰਟੀ ਦੇ ਅੱਠ ਹਜ਼ਾਰ ਸਰਪੰਚ ਬਣ ਗਏ। ਨਹੀਂ, ਇਹ ਨਹੀਂ, ਅਸੀਂ ਤਾਂ ਇੰਤਜ਼ਾਰ ਕਰਾਂਗੇ ਫਰਵਰੀ ਵੀਹ ਸੌ ਸਤਾਈ ਦਾ ਕਿ ਉਦੋਂ ਤੁਹਾਡੇ ਬਨਵਿਆਂ ਦੇ ਵਿੱਚੋਂ ਕਿੰਨੇ ਜਾਣੇ ਆਪਣੀਆਂ ਇੱਜ਼ਤਾਂ ਬਚਾ ਲੈਂਦੇ ਹੈਗੇ ਨੇ।
ਜਿਸ ਹਿਸਾਬ ਦੇ ਨਾਲ ਤੁਸੀਂ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ, ਉਹਨਾਂ ਦੇ ਵੀ ਸਿਆਸੀ ਤੌਰ ਤੇ ਹਾਲ ਬਹੁਤ ਮਾੜੇ ਹੋਏ ਸੀ ਤੇ ਤੁਹਾਡੇ ਵੀ ਅੱਜ ਜਿਹੜੇ ਹਾਲ ਨਾ, ਉਹ ਪੜ੍ਹੇ ਲਿਖੇ ਪੜ੍ਹੇ ਜਾ ਸਕਦੇ ਨੇ। ਸਿਆਣੇ ਕਹਿੰਦੇ ਕਿ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈਗਾ, ਤੇ ਆਮ ਆਦਮੀ ਪਾਰਟੀ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਜੇ ਇਹੋ ਨਕਸ਼ੇ ਕਦਮਾਂ ਤੇ ਤੁਸੀਂ ਰਵਾਇਤੀ ਪਾਰਟੀਆਂ ਤੇ ਚੱਲੋਗੇ, ਜਿਵੇਂ ਉਹਨਾਂ ਦਾ ਹਸ਼ਰ ਬਹੁਤ ਮਾੜਾ ਹੋਇਆ ਸੀ, ਤੁਹਾਡਾ ਹਸ਼ਰ ਉਸ ਤੋਂ ਵੱਧ ਮਾੜਾ ਹੋਊਗਾ।
ਅਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਵੇਖਿਆ ਵੀ ਹੈਗਾ, ਜਿਹੜੀ ਚਾਹੇ ਅਕਾਲੀ ਦਲ ਸਰਕਾਰ ਹੋਵੇ, ਚਾਹੇ ਕਾਂਗਰਸ ਸਰਕਾਰ ਹੋਵੇ, ਜਿਨ੍ਹਾਂ ਜਿਨ੍ਹਾਂ ਨੇ ਧੱਕੇ ਨਾਲ ਸਰਪੰਚ ਬਣਾਇਆ ਹੈਗਾ ਜਾਂ ਕਿਸੇ ਹੋਰ ਪਾਰਟੀ ਨੂੰ ਆਪਣੀ ਪਾਰਟੀ ਸ਼ਾਮਿਲ ਕਰਕੇ ਸਰਪੰਚ ਬਣਾਇਆ ਹੈਗਾ, ਉਹਨਾਂ ਦੀ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ, ਕਈ ਹਾਰੇ ਵੀ ਹੈਗੇ ਨੇ, ਬੁਰੇ ਤਰੀਕੇ ਨਾਲ ਹਾਰੇ ਹੈਗੇ ਨੇ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਜੋ ਪਿਛਲੀਆਂ ਰਵਾਇਤੀ ਪਾਰਟੀਆਂ ਰਵਾਇਤੀ ਪਾਰਟੀਆਂ ਚਲੋ ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ, ਬੀਜੇਪੀ ਲਾ ਲਓ, ਜੋ ਕੁਝ ਉਹਨਾਂ ਕੀਤਾ ਸੀ ਉਹਨਾਂ ਨੇ ਦੇਖ ਲਿਆ। ਸਿਆਣੇ ਕਹਿੰਦੇ ਕਿ ਜਿਹੋ ਜਿਹੀ ਤੁਸੀਂ ਫਸਲ ਬੀਜੋਗੇ ਨਾ, ਉਹੋ ਜਿਹੀ ਵੱਢਣੀ ਪੈਂਦੀ। ਉਹਨਾਂ ਨੇ ਜਿਹੋ ਜਿਹੀ ਫਸਲ ਬੀਜੀ ਸੀ, ਉਹ ਵੱਢਣੀ ਪਈ ਹੈਗੀ। ਅਕਾਲੀਆਂ ਦੇ ਤਿੰਨ ਐਮਐਲਏ, ਤਿੰਨਾਂ ਦੇ ਵਿੱਚੋਂ ਇੱਕ ਆਪ ਨਾਲ ਚਲ ਗਿਆ, ਇੱਕ ਘਰ ਬੈਠਾ ਗਿਆ, ਇੱਕ ਬੀਬੀ ਗਰੀਬ ਕੌਰ ਮਜੀਠੀਆ। ਕਾਂਗਰਸ ਦੇ ਅਠਾਰਾਂ ਐਮਐਲਏ, ਅਠਾਰਾਂ ਚੋਂ ਕਈ ਐਮਪੀ ਬਣ ਕੇ ਰਹਿ ਗਏ, ਤੇਰਾਂ ਚੌਦਾਂ ਹੀ ਰਹਿ ਗਏ, ਉਹਨਾਂ ਚੋਂ ਵੀ ਦੋ ਭੱਜ ਭੱਜਣ ਨੂੰ ਫਿਰਦੇ ਹੈਗੇ ਨੇ, ਉਹਨਾਂ ਦੇ ਪੱਲੇ ਵੀ ਕੁਝ ਨਹੀਂ ਹੈਗਾ ਨਾ। ਤੇ ਤਾਂ ਇੱਕ ਆਮ ਆਦਮੀ ਪਾਰਟੀ ਦਾ ਵੀ ਉਹੀ ਮੈਂ ਕਹਿੰਦਾ ਕਿ ਅੱਜ ਤੁਸੀਂ ਭਾਵੇਂ ਅੱਜ ਧੱਕੇ ਨਾਲ ਪੰਚਾਇਤੀ ਚੋਣਾਂ ਜਿੱਤ ਲਓ, ਧੱਕੇ ਨਾਲ ਸਰਪੰਚ ਬਣਾ ਲਓ, ਗਾਂਹ ਨਗਰ ਨਿਗਮ ਦੀਆਂ ਚੋਣਾਂ ਬਣਾ ਲਓ, ਪਰ ਅਸੀਂ ਤਾਂ ਫਰਵਰੀ ਵੀਹ ਸੌ ਸਤਾਈ ਦਾ ਇੰਤਜ਼ਾਰ ਕਰਾਂਗੇ। ਉਸ ਸਮੇਂ ਤੁਸੀਂ ਬਾਨਵੇਂ ਚੋਂ ਤੁਹਾਡੀ ਕਿੰਨਿਆਂ ਦੀ ਇੱਜ਼ਤ ਬਚਦੀ ਆ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਰਪੰਚ ਹੁੰਦੇ ਨਾ, ਸਰਪੰਚ ਇੰਨੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ। ਔਰ ਜਿਹੜੇ ਬੀਡੀਪੀਓ ਦਫ਼ਤਰ ਦੇ ਵਿੱਚ ਗ੍ਰਾਮ ਸੇਵਕ, panchayat ਸੈਕਟਰੀ, panchayat ਅਫਸਰ, ਉਹ ਬੜੇ ਚਲਾਕ ਹੁੰਦੇ ਨੇ, ਉਹ ਇਹਨਾਂ ਨੂੰ ਕੁੰਡੀਆਂ 'ਚ ਫਸਾ ਲੈਂਦੇ ਹੈਗੇ ਨੇ। ਔਰ ਇਹ ਆਪ ਵੀ ਹੁੰਦੇ ਨੇ ਕਿ ਐਮਐਲਏ ਨੇ ਜੇ ਪੰਜ ਲੱਖ ਦੀ ਗ੍ਰਾਂਟ ਦਿੱਤੀ, ਦੋ ਲੱਖ ਐਮਐਲਏ ਅੰਦਰ ਖਾਤੇ ਗ੍ਰਾਂਟਾਂ ਲੈ ਜਾਂਦਾ ਹੈਗਾ, ਉਹ ਫਸ ਜਾਂਦੇ ਹੈਗੇ ਨੇ। ਉਹ ਫਿਰ ਹੁਣ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵਿਧਾਨ ਸਭਾ ਤੋਂ ਡੇਢ ਸਾਲ ਬਾਅਦ ਪੈਂਦੀਆਂ ਹੈਗੀਆਂ, ਇਹਨਾਂ ਨੇ ਤੇ ਢਾਈ ਸਾਲ ਬਾਅਦ ਪਾਈਆਂ ਹੈਗੀਆਂ ਨੇ। ਹੁਣ ਇਹ ਜਿਹੜੀ ਆਹ ਜਿਹੜੇ ਸਰਪੰਚ ਹੁਣ ਚੋਣਾਂ, ਇਹ ਪਿਛਲੇ ਕਾਂਗਰਸ ਦੇ, ਹੁਣ ਜੋ ਸਤਾਈ ਦੇ ਵਿੱਚ ਨਵੀਂ ਪਾਰਟੀ ਦੀ ਸਰਕਾਰ ਬਣੀ ਤੇ ਜਿਹੜੇ ਅੱਜ ਇਹ ਕਲੇਮ ਕਰਨਗੇ ਪੰਦਰਾਂ ਅਕਤੂਬਰ ਨੂੰ ਕਿ ਸਾਡੇ ਪੰਜਾਬ 'ਚ ਸੱਤ ਹਜ਼ਾਰ ਜਾਂ ਅੱਠ ਹਜ਼ਾਰ ਸਰਪੰਚ ਬਣ ਗਿਆ, ਕੱਲ੍ਹ ਨੂੰ ਜੇ ਅਕਾਲੀ ਦਲ ਦੀ ਸਰਕਾਰ ਆ ਗਈ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਉਹ ਸਾਰੇ ਦੇ ਸਾਰੇ ਉਸ ਫਿਰ ਕਾਂਗਰਸ ਜਾਂ ਸਰਕਾਰ ਅਕਾਲੀ ਦਲ ਦੀ ਪਾਰਟੀ ਪਾਰਟੀ ਸਰਕਾਰ 'ਚ ਸ਼ਾਮਲ ਹੋਏ। ਇਹ ਪਿਛਲੇ ਕਈ ਸਾਲਾਂ ਤੋਂ ਆਉਂਦਾ ਰਿਹਾ। ਇਸ ਕਰਕੇ ਜੋ ਗਲਤੀਆਂ ਪਿਛਲੀਆਂ ਪਾਰਟੀਆਂ ਨੇ ਕੀਤੀਆਂ, ਉਹ ਗਲਤੀਆਂ aam aadmi party ਕਰ ਰਹੀ ਹੈਗੀ ਆ। ਧੱਕੇ ਨਾਲ ਇਲੈਕਸ਼ਨ ਜਿੱਤਣੀ, ਡਰਾ ਕੇ ਇਲੈਕਸ਼ਨ ਜਿੱਤਣੀ, ਧਮਕਾ ਕੇ ਇਲੈਕਸ਼ਨ ਜਿੱਤਣੀ, ਪੁਲਿਸ ਦੇ ਡੰਡੇ ਦੇ ਜ਼ੋਰ ਦੇ ਨਾਲ ਇਲੈਕਸ਼ਨ ਜਿੱਤਣੀ, ਉਹਨੂੰ ਇਲੈਕਸ਼ਨ ਨਹੀਂ ਕਹਿੰਦੇ, ਉਹਨੂੰ ਲੋਕਤੰਤਰ ਦਾ ਕਤਲ ਕਹਿੰਦੇ ਨੇ, ਲੋਕਤੰਤਰ ਦੀ ਜਿੱਤ ਨਹੀਂ ਕਹਿੰਦੇ ਹੈਗੇ। ਹੁਣ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀ ਜਿੱਤ ਸਾਬਤ ਕਰਨਾ ਜਾਂ ਲੋਕਤੰਤਰ ਦਾ ਕਤਲ ਕਰਨਾ ਹੈਗਾ, ਇਹ ਆਮ ਆਦਮੀ ਪਾਰਟੀ ਦੇ ਹੱਥਾਂ ਦੇ ਵਿੱਚ ਆ।
ਜੀ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।